ਆਪ ਦੇ ਵਿਧਾਇਕ ਲਾਲ ਚੰਦ ਕਟਾਰੂਚੱਕ ਨੇ ਪਿੰਡ ਭਰੋਲੀ ਨਜ਼ਦੀਕ ਗੁਰੂ ਨਾਨਕ ਬਗੀਚੀ ਦਾ ਉਦਘਾਟਨ ਕੀਤਾ, ਜਿੱਥੇ ਕਿ ਵਿਧਾਇਕ ਲਾਲ ਚੰਦ ਕਟਾਰੂਚੱਕ ਨੇ ਕਿਹਾ ਕਿ ਵਾਤਾਵਰਣ ਸੁਰੱਖਿਆ ਦੇ ਲਈ ਵਣ ਵਿਭਾਗ ਦੇ ਵੱਲੋਂ ਤਿੰਨ ਕਰੋੜ ਬੂਟੇ ਲਗਾਉਣ ਦਾ ਟੀਚਾ ਨਿਰਧਾਰਿਤ ਹੈ। ਉਹਨਾਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਵੱਲੋਂ ਵਾਤਾਵਰਣ ਸੁਰੱਖਿਆ ਨੂੰ ਲੈ ਕੇ ਜ਼ਿਆਦਾ ਤੋਂ ਜ਼ਿਆਦਾ ਬੂਟੇ ਲਗਾਉਣ ਦੀ ਅਪੀਲ ਕੀਤੀ ਗਈ ਹੈ। ਇਸ ਦੌਰਾਨ ਉਹਨਾਂ ਵਾਤਾਵਰਣ ਬਚਾਉਣ ਦੇ ਲਈ ਬੂਟੇ ਲਗਾਉਣ ਦੀ ਅਪੀਲ ਕੀਤੀ ਹੈ।
ਮੇਰਾ ਅਜੀਤ ਸਿੰਘ ਨਾਮ ਹੈ ਜੀ। ਪਹਿਲੀ ਗੱਲ ਤਾਂ ਆਪਾਂ ਮੰਤਰੀ ਸਾਹਿਬ ਦਾ ਬਹੁਤ thank you ਕਰਦੇ ਹਾਂ ਕਿ ਜਿਨ੍ਹਾਂ ਨੇ ਇੰਨੀ ਬੇਕਾਰ ਜਗ੍ਹਾ ਨੂੰ ਇੰਨਾ ਵਧੀਆ ਪਾਰਕ ਬਣਾਤਾ, ਬੱਚਿਆਂ ਲਈ ਝੂਲੇ ਲਾ ਕੇ ਦੇ ਦਿੱਤੇ। ਇੱਥੇ ਬਜ਼ੁਰਗ ਸਾਡੀਆਂ ਮਾਵਾਂ ਆ ਕੇ ਸੈਰ ਕਰਦੀਆਂ ਨੇ, ਉਹਨਾਂ ਦੀ ਸਿਹਤ ਵਧੀਆ ਲਈ ਉਹਨਾਂ ਨੇ ਪਾਰਕ ਬਣਾ ਦਿੱਤਾ। ਇਸ ਕਰਕੇ ਆਪਾਂ ਉਹਨਾਂ ਦਾ ਬਹੁਤ thank you ਕਰਦੇ ਹਾਂ ਜੀ। ਨਹੀਂ ਨਹੀਂ ਜੀ, ਪਹਿਲੇ ਤੇ ਪਾਰਕ ਛੱਡੋ, ਕੋਈ ਚੰਗਾ ਰੋਡ ਨਹੀਂ ਸੀ ਜੀ, ਵਾਰ ਪਾਰਕ ਬਣੀ ਹੈ ਜੀ ਪਿੰਡ ਦੀ।
ਅੱਜ ਮੈਂ ਫਿਰ ਦੁਬਾਰਾ ਆਪਣੇ ਹਲਕੇ ਭੋਏ ਦੇ ਪਿਆਰੇ ਲੋਕਾਂ 'ਚ ਆਇਆ, ਜਿਨ੍ਹਾਂ ਲੋਕਾਂ ਨੇ ਵੱਡੀਆਂ ਆਸਾਂ ਉਮੀਦਾਂ ਲਾ ਕੇ ਸਾਨੂੰ ਚੁਣਿਆ, ਸਾਨੂੰ ਪੰਜਾਬ ਦੀ ਅਸੈਂਬਲੀ 'ਚ ਭੇਜਿਆ। ਔਰ ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਹਰ ਰੋਜ਼ ਜਿੱਥੇ ਵੱਖ-ਵੱਖ ਤਰ੍ਹਾਂ ਦੇ ਪੰਜਾਬ ਦੇ ਲੋਕਾਂ ਦੇ ਸਵਾਲਾਂ ਨੂੰ ਲੈ ਕੇ ਕੰਮ ਕੀਤੇ ਜਾ ਰਹੇ ਆ, ਉੱਥੇ ਨਾਲ ਦੀ ਨਾਲ ਜਿਹੜਾ ਪੰਜਾਬ ਨੂੰ ਹਰਿਆ ਭਰਿਆ ਬਣਾਉਣ ਦੇ ਲਈ, ਪੰਜਾਬ ਨੂੰ ਸਾਫ਼ ਸੁਥਰਾ ਬਣਾਉਣ ਦੇ ਲਈ ਇੱਕ ਵੱਡੀ ਮੁਹਿੰਮ ਜਿਹੜੀ ਹੈ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਚ ਆਰੰਭੀ ਹੋਈ ਹੈ, ਉਹ ਹੈ ਪੰਜਾਬ ਦੇ ਅੰਦਰ ਵੱਧ ਤੋਂ ਵੱਧ ਪਲਾਂਟੇਸ਼ਨ ਕਰਨੀ, ਤਾਂ ਜੋ ਜਿਹੜਾ ਗੰਦਲਾ ਵਾਤਾਵਰਨ ਹੋ ਰਿਹਾ, ਜਿਹਦੇ 'ਚ ਅਸੀਂ ਸਾਹ ਲੈਂਦੇ ਆ, ਇਹ ਲਗਾਤਾਰ ਪੋਲਿਊਟਡ ਹੋ ਰਿਹਾ ਤੇ ਉਹਨੂੰ ਸਾਫ਼ ਕੀਤਾ ਜਾਵੇ। ਉਹਦੇ ਲਈ ਜਿੱਥੇ ਪਲਾਂਟੇਸ਼ਨ ਦੇ ਲਈ ਤਿੰਨ ਕਰੋੜ ਤਿੰਨ ਕਰੋੜ ਬੂਟੇ ਪੰਜਾਬ ਦੇ ਅੰਦਰ ਲਾਉਣ ਦਾ ਇਸ ਸੀਜ਼ਨ ਦੇ ਦੌਰਾਨ ਟਾਰਗੇਟ ਮਿੱਥਿਆ ਤੇ ਜਿਹੜਾ ਅਸੀਂ ਅੱਸੀ ਫੀਸਦੀ ਪੂਰਾ ਵੀ ਕਰ ਲਿਆ। ਸੋ ਸਾਡੇ ਸਮਸਤ ਅਧਿਕਾਰੀ ਸਾਹਿਬਾਨ, ਸਾਡੇ ਮੁਲਾਜ਼ਮ ਔਰ ਪੰਜਾਬ ਦੇ ਲੋਕਾਂ ਦਾ ਜਿਸ ਤਰ੍ਹਾਂ ਸਹਿਯੋਗ ਮਿਲ ਰਿਹਾ, ਮੈਨੂੰ ਲੱਗਦਾ ਵੀ ਇੱਕ ਚੰਗੀ ਜਿਹੜੀ ਆ ਉਹ ਸਿਗਨਲ ਹੈ ਵਾਤਾਵਰਨ ਨੂੰ ਲੈ ਕੇ, ਜਿਹੜੀ ਲੋਕਾਂ 'ਚ ਇੱਕ ਅਵੇਅਰਨੈਸ ਆਈ ਹੈ। ਸੋ ਨਾਲ ਦੀ ਨਾਲ ਪਿੰਡਾਂ ਦੇ ਅੰਦਰ ਜਿਹੜੇ ਨੇਚਰ ਪਾਰਕ ਨੇ, ਉਹਨਾਂ ਦਾ ਨਿਰਮਾਣ ਕਰਕੇ ਉਹ ਵੀ ਲੋਕਾਂ ਨੂੰ ਸਮਰਪਿਤ ਕੀਤੇ ਜਾ ਰਹੇ ਆ। ਤੇ ਮੈਨੂੰ ਖੁਸ਼ੀ ਆ ਅੱਜ ਪਿੰਡ ਬਹਾਦਰਲਾੜੀ ਦੇ ਅੰਦਰ ਪਿੰਡ ਬਹਾਦਰਲਾੜੀ ਦੇ ਅੰਦਰ ਲੱਖਾਂ ਰੁਪਏ ਦੀ ਲਾਗਤ ਦੇ ਨਾਲ ਇੱਕ ਬਹੁਤ ਹੀ ਸ਼ਾਨਦਾਰ ਜਿਹੜਾ ਉਹ ਪਾਰਕ ਦਾ ਨਿਰਮਾਣ ਕੀਤਾ ਗਿਆ ਔਰ ਤੁਸੀਂ ਦੇਖ ਕੇ ਆਏ ਹੋ ਵੀ ਅੱਜ ਉਹਦਾ ਉਦਘਾਟਨ ਵੀ ਕੀਤਾ। ਔਰ ਇਸ ਪਾਰਕ ਦੇ ਅੰਦਰ ਜਿੱਥੇ ਮਤਲਬ ਟਰੈਕ ਬਣਿਆ ਸੈਰ ਦੇ ਲਈ, ਬਹਿਣ ਦੇ ਲਈ, ਉਹਦੇ ਨਾਲ ਨਾਲ ਇਸ ਪਾਰਕ ਦੇ ਅੰਦਰ ਇੱਕ ਬੜਾ ਵਧੀਆ ਗਜ਼ੀਬੋ ਵੀ ਬਣਾ ਕੇ ਤਿਆਰ ਕੀਤਾ ਗਿਆ, ਤੁਸੀਂ ਮੇਰੇ ਪਿਛਲੇ ਪਾਸੇ ਦੇਖ ਰਹੇ ਹੋ। ਤੇ ਇਸ ਤੋਂ ਇਲਾਵਾ ਸੋਲਰ ਲਾਈਟਾਂ ਜਿਹਦਾ ਪ੍ਰਬੰਧ ਕੀਤਾ ਗਿਆ ਵੀ ਰੋਸ਼ਨੀ ਜਿਹੜੀ ਆ ਉਹ ਵੀ ਇਸ ਪਾਰਕ ਦੇ ਅੰਦਰ ਹੋਵੇ। ਔਰ ਨਾਲ ਦੀ ਨਾਲ ਓਪਨ ਜਿਮ, ਜਿਹੜੀ ਮੈਂ ਸਮਝਦਾ ਵੀ ਅੱਜ ਤੰਦਰੁਸਤੀ ਦੇ ਲਈ ਬਹੁਤ ਵੱਡੀ ਭੂਮਿਕਾ ਅਦਾ ਕਰ ਰਹੀ ਹੈ। ਇੱਥੇ ਆ ਕੇ ਸਾਡੇ ਬੱਚੇ ਜਿੱਥੇ ਪਾਰਕ ਦੇ ਅੰਦਰ ਘੁੰਮਣਗੇ ਫਿਰਨਗੇ ਲਾਈਟਾਂ ਦੇ ਅੰਦਰ, ਤੇ ਨਾਲ ਦੀ ਨਾਲ ਜਿਹੜਾ ਆ ਉਹ ਮਾੜੇ ਚੰਗੇ ਮੌਸਮ ਦੇ ਮੌਕੇ ਉਹ ਗਜ਼ੀਬੋ 'ਚ ਵੀ ਬਹਿਣਗੇ। ਸੋ ਇਸ ਤੋਂ ਇਲਾਵਾ ਜਿਹੜਾ ਆ ਉਹ ਓਪਨ ਜਿਮ ਜਿਹੜੀ ਆ ਉਹ ਉੱਥੇ ਆ ਕੇ ਸਾਡੇ ਬੱਚੇ, ਸਾਡੀਆਂ ਮਾਵਾਂ ਭੈਣਾਂ, ਸਾਡੇ ਬਜ਼ੁਰਗ ਉਹ ਆ ਕੇ ਬੈਠ ਕੇ ਇਹਦਾ ਲੁਤਫ ਲੈ ਸਕਣਗੇ ਮਤਲਬ ਪਾਰਕ ਦਾ। ਸੋ ਮੈਨੂੰ ਖੁਸ਼ੀ ਹੈ ਕਿ ਅੱਜ ਸਮੁੱਚੇ ਪਿੰਡ ਵਾਸੀਆਂ ਦੀ ਹਾਜ਼ਰੀ ਦੇ ਵਿੱਚ ਅਸੀਂ ਜਿਹੜਾ ਆ ਉਹ ਇਹਨੂੰ ਇਹਦੇ ਜਿਹੜਾ ਆ ਪਾਰਕ ਬਣਿਆ ਆ ਉਹਦਾ ਅੱਜ ਉਦਘਾਟਨ ਕੀਤਾ। ਸੋ ਆਉਣ ਵਾਲੇ ਸਮੇਂ 'ਚ ਹੋਰ ਵੀ ਵੱਖ-ਵੱਖ ਪਿੰਡਾਂ ਦੇ ਅੰਦਰ ਜਿਹੜੇ ਆ ਉਹ ਨੇਚਰ ਪਾਰਕ ਲੈ ਕੇ, ਇਸ ਤੋਂ ਪਹਿਲਾਂ ਮੈਂ ਅੱਜ ਹੀ ਭਰੋਲੀ ਦੇ ਨਾਲ ਹੀ ਰੇਲਵੇ ਕ੍ਰਾਸਿੰਗ ਦੇ ਉੱਤੇ ਜਿਹੜਾ ਗੁਰੂ ਨਾਨਕ ਬਗੀਚੀ ਦਾ ਉਦਘਾਟਨ ਕਰਕੇ ਆਇਆ। ਅੱਜ ਤੋਂ ਪਿਛਲੇ ਹਫਤੇ ਇੱਕ ਬਹੁਤ ਹੀ ਸ਼ਾਨਦਾਰ ਲਗਭਗ ਪੰਜਾਹ ਲੱਖ ਰੁਪਏ ਦੀ ਲਾਗਤ ਦੇ ਨਾਲ ਤਾਰਾਗੜ੍ਹ ਪਿੰਡ ਦੇ ਅੰਦਰ ਜਿਹੜਾ ਉਹ ਪਾਰਕ ਦਾ ਨਿਰਮਾਣ ਕੀਤਾ, ਉਦਘਾਟਨ ਕੀਤਾ। ਸੋ ਲਗਾਤਾਰ ਪੰਜਾਬ ਦੇ ਅੰਦਰ ਲੋਕਾਂ ਦੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਦੇ ਲਈ ਸਰਕਾਰ ਜਿਹੜਾ ਉਹ ਕੰਮ ਕਰ ਰਹੀ ਹੈ। ਸੋ ਉਹਦੀ ਕੜੀ ਵਜੋਂ ਅੱਜ ਜਿਹੜਾ ਇੱਥੇ ਉਹ ਲੱਖਾਂ ਰੁਪਏ ਦੀ ਲਾਗਤ ਦੇ ਨਾਲ।